ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ, ਮੱਝ ਖੜੀ ਆ ਵਾੜੇ ਵੇ, ਮੱਝ ਖੜੀ ਆ ਵਾੜੇ ਵੇ। ਸਜਣਾ ਨੇ ਦੁੱਧ ਮੰਗਿਆ, ਦੁੱਧ ਮੰਗਿਆ ਵੇ, ਮੱਝ ਮਿਲਦੀ ਆ ਪਾੜੇ ਤੇ ਵੇ, ਮੱਝ ਮਿਲਦੀ ਆ ਪਾੜੇ ਤੇ। ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ, ਲੱਠਾ ਲੈ ਆਵੀਂ ਜਾਲੀ ਦਾ ਵੇ, ਲੱਠਾ ਲੈ ਆਵੀਂ ਜਾਲੀ ਦਾ। ਲੱਠੇ ਵਾਲੇ, ਲੱਠੇ ਵਾਲੇ ਮੁੱਲ ਮੰਗਦੇ, ਮੁੱਲ ਮੰਗਦੇ ਵੇ, ਨਾਵਾਂ ਦੇ ਆਵੀਂ ਸਾਲੀ ਦਾ ਵੇ, ਨਾਵਾਂ ਦੇ ਆਵੀਂ ਸਾਲੀ ਦਾ। ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ, ਲੱਠਾ ਲੈ ਆਵੀਂ ਨਾਭੀ ਜਿਹਾ ਵੇ, ਲੱਠਾ ਲੈ ਆਵੀਂ ਨਾਭੀ ਜਿਹਾ। ਲੱਠੇ ਵਾਲੇ, ਲੱਠੇ ਵਾਲੇ ਮੁੱਲ ਮੰਗਦੇ, ਮੁੱਲ ਮੰਗਦੇ ਵੇ, ਨਾਵਾਂ ਦੇ ਆਵੀਂ ਭਾਬੀ ਦਾ ਵੇ, ਨਾਵਾਂ ਦੇ ਆਵੀਂ ਭਾਬੀ ਦਾ। ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ, ਮੱਝ ਸੰਗਲ ਤੁੜਾ ਗਈ ਆ ਵੇ, ਮੱਝ ਸੰਗਲ ਤੁੜਾ ਗਈ ਆ। ਛੇਤੀ ਆ ਕੇ, ਛੇਤੀ ਆ ਕੇ ਮੋੜ ਗੁਜਰਾ ਵੇ, ਬੂਟਾ ਵੇਲਾਂ ਦਾ ਖਾ ਗਈ ਆ ਵੇ, ਬੂਟਾ ਵੇਲਾਂ ਦਾ ਖਾ ਗਈ ਆ। ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ, ਕੁੰਡਾ ਭਰ ਗਿਆ ਗਾਗਰ ਦਾ ਵੇ, ਕੰਡਾ ਭਰ ਗਈ ਪੁਰ ਗਿਆ ਗਾਗਰ ਦਾ। ਰੁੱਸੇ ਨੂੰ ਮਨਾ ਲੈਨੀ ਆਂ, ਮਨਾ ਲੈਨੀ ਆਂ ਵੇ, ਪੱਲਾ ਫੜ ਕੇ ਚਾਦਰ ਦਾ ਵੇ, ਪੱਲਾ ਫੜ ਕੇ ਚਾਦਰ ਦਾ। ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ, ਮੱਝ ਕਿੱਲਾ ਪਟਾ ਰਹੀ ਆ ਵੇ, ਮੱਝ ਕਿੱਲਾ ਪਟਾ ਰਹੀ ਆ। ਓ ਤੇਰੀ, ਓ ਤੇਰੀ ਕੀ ਲੱਗਦੀ, ਕੀ ਲੱਗਦੀ ਵੇ, ਜਿਹੜੀ ਰੁੱਸੇ ਨੂੰ ਮਨਾ ਰਹੀ ਆ ਵੇ, ਜਿਹੜੀ ਰੁੱਸੇ ਨੂੰ ਮਨਾ ਰਹੀ ਆ। ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ, ਚੁੱਲ੍ਹੇ ਮੂਹਰੇ ਸਵਾਹ ਪਈ ਆ ਵੇ ਚੁੱਲ੍ਹੇ ਮੂਹਰੇ ਸੁਆਹ ਪਈ ਆ। ਓ ਤੇਰੀ, ਓ ਤੇਰੀ ਕੀ ਲੱਗਦੀ, ਕੀ ਲੱਗਦੀ ਵੇ ਜਿਹੜੀ ਰੁੱਸੇ ਨੂੰ ਮਨਾ ਰਹੀ ਆ, ਵੇ ਜਿਹੜੀ ਰੁੱਸੇ ਨੂੰ ਮਨਾ ਰਹੀ ਆ। ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ, ਘੜੇ ਵਿੱਚ ਤਾਂ ਪਾਣੀ ਆ ਵੇ, ਘੜੇ ਵਿੱਚ ਤਾਂ ਪਾਣੀ ਆ। ਓ ਤੇਰੀ, ਓ ਤੇਰੀ ਕੀ ਲੱਗਦੀ, ਕੀ ਲੱਗਦੀ ਵੇ ਜਿਹੜੀ ਇੱਕ ਅੱਖੋਂ ਕਾਣੀ ਆ, ਵੇ ਜਿਹੜੀ ਇੱਕ ਅੱਖੋਂ ਕਾਣੀ ਆ। ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ, ਗੱਲਾਂ ਗੋਲ ਮੋਲ ਕਰਦਾ ਏ ਵੇ, ਗੱਲਾਂ ਗੋਲ ਮੋਲ ਕਰਦਾ ਏ। ਓ ਤੇਰੀ, ਓ ਤੇਰੀ ਕੀ ਲੱਗਦੀ, ਕੀ ਲੱਗਦੀ ਵੇ ਜਿਹਦਾ ਪਾਣੀ ਤੂੰ ਭਰਦਾ ਏ, ਵੇ ਜਿਹਦਾ ਪਾਣੀ ਤੂੰ ਭਰਦਾ ਏ। ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ, ਇੱਕ ਘੁੱਗੀਆਂ ਦਾ ਜੋੜਾ ਏ ਵੇ, ਇੱਕ ਘੁੱਗੀਆਂ ਦਾ ਜੋੜਾ ਏ। ਓ ਤੇਰੀ, ਓ ਤੇਰੀ ਕੀ ਲੱਗਦੀ, ਕੀ ਲੱਗਦੀ ਵੇ ਜਿਹਦਾ ਬਾਲਾ ਵਿਛੋੜਾ ਏ, ਵੇ ਜਿਹਦਾ ਬਾਲਾ ਵਿਛੋੜਾ ਏ। ਮਾਝੇ ਦਿਆ, ਮਾਝੇ ਦਿਆ ਮੱਲ ਗੁਜਰਾ ਵੇ, ਇੱਕ ਘੁੱਗੀਆਂ ਦਾ ਜੋੜਾ ਏ ਵੇ, ਇੱਕ ਘੁੱਗੀਆਂ ਦਾ ਜੋੜਾ ਏ। ਓ ਤੇਰੀ, ਓ ਤੇਰੀ ਕੀ ਲੱਗਦੀ, ਕੀ ਲੱਗਦੀ ਵੇ ਜਿਹਦਾ ਕਰਦਾ ਤੂੰ ਚੋ।